ਤੇ ਤੁਸੀਂ ਸਾਡੀ ਕਾਲ ਤੋਂ ਬਾਅਦ ਇੱਥੇ ਪਹੁੰਚੇ ਹੋ।
ਅੱਜ ਜਿਹੜੀ ਪ੍ਰੈਸ ਕਲੱਬ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕੀ ਬਾਬਤ ਕਿਹੜੀ ਮੀਟਿੰਗ ਹੋਈ ਹੈ?
ਅੱਜ ਪ੍ਰੈਸ ਕਲੱਬ ਤਲਵਾੜਾ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਇਹ ਓਪਨ ਮੀਟਿੰਗ ਸੀਗੀ, ਜਿਹਦੇ ਵਿੱਚ ਪ੍ਰਿੰਟ ਮੀਡੀਆ ਤੇ ਡਿਜੀਟਲ ਮੀਡੀਆ ਦੇ ਵੱਖ-ਵੱਖ ਖੇਤਰ ਦੇ ਜਿਹੜੇ ਅਦਾਰਿਆਂ ਦੇ ਕੰਮ ਕਰਦੇ ਪੱਤਰਕਾਰ ਆ, ਉਹ ਸ਼ਾਮਲ ਹੋਏ ਆ। ਇਸ ਮੀਟਿੰਗ ਦਾ ਜਿਹੜਾ ਮਕਸਦ ਸੀਗਾ, ਜਿਹੜੀ ਪਿਛਲੇ ਬੁੱਧਵਾਰ ਜਿਹੜੀ ਚੋਣ ਹੋਈ ਹੈ ਨਗਰ ਕੌਂਸਲ ਤਲਵਾੜਾ ਦੀ, ਜਿਹਦੇ ਵਿੱਚ ਵਿਰੋਧੀ ਧਿਰ ਤੇ ਸੱਤਾਧਾਰੀ ਦੇ ਧਿਰ ਦੇ ਵਿੱਚ ਝੜਪ ਹੋਈ ਹੈ, ਉਹਦੀਆਂ ਵੀਡੀਓ ਵਾਇਰਲ ਹੋਈਆਂ, ਉਹਦੇ ਵਿੱਚ ਕੁਝ ਪੱਤਰਕਾਰਾਂ ਦੇ ਜਿਹੜੇ ਆ ਮੋਬਾਈਲ ਖੋਹਣ ਦੀਆਂ ਘਟਨਾਵਾਂ ਵੀ ਵਾਪਰੀਆਂ, ਜਿਹਦੇ ਵਿੱਚ ਸਾਡੇ ਲੋਕਲ ਪੱਤਰਕਾਰ ਆਪਣੇ ਪਵਨ ਕੁਮਾਰ ਪੰਮਾ ਜੀ ਹੈਗੇ ਆ, ਦਸੂਹੇ ਤੋਂ ਪੱਤਰਕਾਰ ਰਮੇਸ਼ ਨਾਗਲਾ ਜੀ ਹੈਗੇ ਆ, ਉਹਨਾਂ ਦੇ ਪੱਤਰਕਾਰ ਉਹਨਾਂ ਪੱਤਰਕਾਰਾਂ ਦੇ ਜਿਹੜੇ ਆ ਮੋਬਾਈਲ ਖੋਹੇ ਗਏ ਆ, ਉਹਨਾਂ ਨੂੰ ਧੱਕੇ ਵੀ ਮਾਰੇ ਗਏ ਆ, ਬਦਸਲੂਕੀ ਹੋਈ ਹੈ। ਸੋ ਇਹ ਇੱਕ ਤਰ੍ਹਾਂ ਦਾ ਮੀਡੀਆ ਦੇ ਉੱਪਰ ਜਿਹੜਾ ਹੈ ਅਸੀਂ ਦੇਖਦੇ ਹਾਂ ਕਿ ਮਹਿਸੂਸ ਕਰਦੇ ਹਾਂ ਕਿ ਇਹ ਆਜ਼ਾਦੀ ਦੇ ਉੱਪਰ ਹਮਲਾ ਹੈ। ਤੋ ਸਾਰੇ ਪੱਤਰਕਾਰ ਭਾਈਚਾਰੇ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਕਿ ਇਹ ਧੱਕਾ ਹੋਇਆ ਹੈ ਔਰ ਅਸੀਂ ਇਹਦੀ ਇਨਸਾਫ ਦੀ ਮੰਗ ਕਰ ਰਹੇ ਹਾਂ, ਜਿਸ ਸੰਬੰਧ ਦੇ ਵਿੱਚ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ। ਇੱਕ ਬੁੱਧਵਾਰ ਨੂੰ ਰੋਸ ਮੁਜ਼ਾਹਰਾ ਰੱਖਿਆ ਗਿਆ, ਉਹ ਸਮਾਂ ਜਿਹੜਾ ਸਾਢੇ ਗਿਆਰਾਂ ਵਜੇ ਰੱਖਿਆ ਦੁਪਹਿਰ ਦਾ, ਜਿਹਦੇ ਵਿੱਚ ਸਾਡੇ ਕੋਲ ਜਿੱਥੇ ਲੋਕਲ ਸਾਡੇ ਪੱਤਰਕਾਰ ਹੋਣਗੇ, ਬਾਕੀ ਸਟੇਸ਼ਨਾਂ ਤੋਂ ਵੀ ਪੱਤਰਕਾਰ ਸ਼ਾਮਲ ਹੋਣਗੇ। ਸੋ ਇਹ ਘਟਨਾਕ੍ਰਮ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਮੀਟਿੰਗ ਕੀਤੀ ਗਈ।
ਮੈਂ ਪੁੱਛਦਾ ਸਰ, ਪੁੱਛਿਆ ਇਹ ਪ੍ਰਧਾਨ ਜੀ, ਅੱਜ ਜਿਹੜਾ ਤਲਵਾੜਾ ਪ੍ਰੈਸ ਕਲੱਬ ਵੱਲੋਂ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਇਹ ਕਿਸ ਬਾਬਤ ਮੀਟਿੰਗ ਸੀ?
ਇਹ ਇਦਾਂ ਹੈਗਾ ਕਿ ਨੌਂ ਤਰੀਕ ਨੂੰ ਤਲਵਾੜਾ ਨਗਰ ਪੰਚਾਇਤ ਦੇ ਚੁਣਾਵ ਸੀਗੇ, ਉਹਦੇ ਵਿੱਚ ਪੰਮਾ ਪੱਤਰਕਾਰ ਜਿਹੜਾ ਹੈਗਾ ਪਵਨ ਕੁਮਾਰ ਪੰਮਾ, ਉਹਦਾ ਇੱਕ ਮੋਬਾਈਲ ਖੋਇਆ ਗਿਆ। ਉਸ ਤੋਂ ਬਾਅਦ ਇੱਕ ਦਸੂਹੇ ਦੇ ਪੱਤਰਕਾਰ ਹੈਗੇ ਨਾਗਲਾ, ਉਹਦਾ ਮੋਬਾਈਲ ਖੋਇਆ ਗਿਆ ਔਰ ਉਹਨਾਂ ਦੇ ਕੰਮ ਦੇ ਵਿੱਚ ਵਿਘਨ ਪਾਇਆ ਗਿਆ, ਕਿਉਂਕਿ ਉਹ ਵੀ ਹਰ ਅਦਾਰੇ ਨਾਲ ਜਿਹੜਾ ਵੀ ਬੰਦਾ ਜੁੜਿਆ ਉਹ ਆਪਣਾ ਕੰਮ ਕਰ ਰਿਹਾ ਸੀ। ਇਸ ਕਰਕੇ ਪੱਤਰਕਾਰਾਂ ਦੇ ਵਿੱਚ ਭਾਰੀ ਰੋਸ਼ ਹੈ। ਤਾਂ ਉਹਦੇ ਇਨਸਾਫ ਲੈਣ ਲਈ ਜਿਹੜੇ ਪੀੜਿਤ ਲੋਕ ਹੈਗੇ ਸਾਡੇ ਭਾਈਚਾਰੇ ਦੇ, ਉਹਨਾਂ ਨੇ ਸਾਨੂੰ ਕਿਹਾ ਕਿ ਸਾਡੀ ਹੱਕ ਰਸੀ ਕਰਾਈ।
ਜੀ।
ਇੱਕ ਮਿੰਟ,
ਮਾਈਕ ਲੱਗਿਆ ਹੋਇਆ।
ਦੇਖੋ, ਜਿਹੜਾ ਮੀਡੀਆ ਹੈਗਾ, ਪ੍ਰੈਸ ਹੈਗੀ ਹੈ, ਜੇ ਅਸੀਂ ਇਹਦੀ ਆਜ਼ਾਦੀ ਤੇ ਲੱਗ ਪਏ ਮਤਲਬ ਪ੍ਰਸ਼ਨ ਉਠਾਉਣ ਔਰ ਇਹਨਾਂ ਦੇ ਨਾਲ ਧੱਕਾ ਮੁੱਕੀ ਲੱਗ ਪਏ ਕਰਨ ਔਰ ਇਹਨਾਂ ਦੇ ਕੈਮਰੇ ਲੱਗ ਪਏ ਖੋਹਣ, ਤੇ ਸਾਡੀ ਆਵਾਜ਼ ਅੱਗੇ ਕਿਹਨੇ ਪਹੁੰਚਾਣੀ ਹੈ? ਇਹੋ ਹੀ ਤਾਂ ਇੱਕ ਪੱਤਰਕਾਰਿਤਾ ਜਿਹੜੀ ਆਜ਼ਾਦ ਗਿਣੀ ਗਈ ਹੈ। ਤੋ ਇਹ ਤੇ ਬਹੁਤ ਹੀ ਗਲਤ ਹੋਇਆ ਜਿਹੜੇ ਸੁਣਿਆ ਕੈਮਰੇ ਖੋਹ ਲਿੱਤੇ ਗਏ, ਤੋੜ ਦਿੱਤੇ ਗਏ, ਉਹਨਾਂ ਨਾਲ ਉਹ ਕੀਤਾ, ਬਦਸਲੂਕੀ ਕੀਤੀ। ਇਹ ਇਹਦੀ ਬਹੁਤ ਬਹੁਤ ਜ਼ਿਆਦਾ ਨਿੰਦਨੀय ਹੈ ਔਰ ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਅਸੀਂ।